ਦੋਸਤੋ, ਜੇਕਰ ਤੁਸੀਂ ਘਰ ਪਾ ਰਹੇ ਹੋ ਜਾਂ ਘਰ ਪਾਉਣ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਉਹਦੇ ਵਿੱਚ ਲੱਕੜ ਦਾ ਕੰਮ ਵੀ ਜ਼ਰੂਰ ਕਰਵਾਉਣਾ ਹੋਏਗਾ। ਤੇ ਕਈ ਵਾਰੀ ਇੱਕਣ ਹੁੰਦਾ ਵੀ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਲੱਕੜ ਦਾ ਵਧੀਆ ਮਿਸਤਰੀ, ਵਧੀਆ ਕੰਮ ਕਰਨ ਵਾਲਾ ਮਿਸਤਰੀ ਲੱਭੂ ਕਿੱਥੇ। ਤੇ ਅੱਜ ਤੁਹਾਡੀ ਉਹੀ ਮੁਸ਼ਕਿਲ ਦਾ ਹੱਲ ਕਰਨ ਅਸੀਂ ਤੁਹਾਨੂੰ ਰਾਏਕੋਟ ਰੋਡ Malerkotla ਵੱਲ ਲੈ ਕੇ ਜਾ ਰਹੇ ਹਾਂ। ਆਹ ਦੇਖੋ ਜੀ, ਪਹਿਲਾਂ ਤੁਹਾਨੂੰ ਉੱਥੇ ਪਹੁੰਚਾਉਂਦੇ ਹਾਂ, ਫਿਰ ਉਹਨਾਂ ਦਾ ਕੰਮ ਕਰਿਆ ਹੋਇਆ ਵੀ ਦਿਖਾਉਂਦੇ ਹਾਂ ਤੇ ਚਾਲੀ ਪੰਤਾਲੀ ਸਾਲ ਦਾ ਐਕਸਪੀਰੀਅੰਸ ਇਹਨਾਂ ਨੂੰ ਹੈਗਾ ਤੇ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਤੁਹਾਨੂੰ ਦਵਾਂਗੇ। ਵੀਡੀਓ ਦੇ ਨਾਲ ਜੁੜੇ ਰਹੋ ਤੇ ਜਿਹੜੇ ਤੁਹਾਡੇ ਦੋਸਤ ਮਿੱਤਰ ਘਰ ਪਾ ਰਹੇ ਨੇ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ। ਆਹ ਦੇਖੋ ਜੀ, ਰਾਏਕੋਟ ਰੋਡ ਦੇ ਪੁਲ ਤੋਂ ਥੱਲੇ ਉਤਰ ਕੇ ਪੰਪ ਤੋਂ ਥੋੜ੍ਹਾ ਜਿਹਾ ਅੱਗੇ ਆ ਕੇ, ਆਹੀ ਰੋਡ ਦੇ ਉੱਪਰ ਅੱਗੇ ਆ ਕੇ ਤੁਹਾਨੂੰ ਇਹ ਲੱਕੜ ਵਾਲੀ ਦੁਕਾਨ ਦਿਖਣੀ ਆ, ਇੱਥੇ ਹੀ ਪਹੁੰਚਣਾ ਤੁਸੀਂ। ਆਜੋ ਫਿਰ ਤੁਹਾਡੀ ਮਿਸਤਰੀ ਜੀ ਨਾਲ ਵੀ ਗੱਲ ਕਰਵਾਉਂਦੇ ਆ ਤੇ ਇਹਨਾਂ ਦਾ ਕੀਤਾ ਹੋਇਆ ਬਹੁਤ ਹੀ ਸ਼ਾਨਦਾਰ ਕੰਮ ਵੀ ਦਿਖਾਉਂਦੇ ਆ।
ਖਲੀਲ ਸਾਹਿਬ, ਪਹਿਲਾਂ ਤਾਂ ਸਵਾਗਤ ਹੈ Malerkotla Live ਤੇ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਆਉਣ ਤੇ।
ਤੇ ਹਾਂਜੀ ਸੇਠ ਸਾਹਿਬ, ਫਿਰ ਮਤਲਬ ਕੰਮ ਕਿਵੇਂ ਕਰਦੇ ਹੋ? ਜਿਵੇਂ ਸਪੋਜ਼ ਕਰ ਲਓ ਕਿਸੇ ਨੇ ਕੋਠੀ ਤਿਆਰ ਕਰਵਾਉਣੀ ਹੋਵੇ।
ਕੰਮ ਕੋਠੀਆਂ ਦਾ ਪੂਰਾ ਵਧੀਆ ਕਰਕੇ ਦਿੰਦੇ ਆ ਜੀ, ਪੂਰਾ ਪੂਰਾ ਰੀਝਾਂ ਨਾਲ ਕਰਕੇ ਦਿੰਦੇ ਆ ਜੀ, ਪੂਰਾ ਸਟਰੋਂਗ ਕੰਮ ਕਰਕੇ ਦਿੰਦੇ ਆ ਜੀ।
ਠੀਕ ਹੈ। ਹੂੰ ਹੂੰ
ਚਾਹੇ ਸਾਡੇ ਕੋਲ ਅਗਲਾ ਵਿਦ ਮਟੀਰੀਅਲ ਕਰਾ ਲੇ, ਚਾਹੇ ਲੇਬਰ ਤੇ ਕਰਾ ਲੇ, ਪਰ ਉਹ ਅਸੀਂ ਦੋ ਦੋਵੇਂ ਕੰਮ ਪੂਰੇ ਵਧੀਆ ਤਰੀਕੇ ਨਾਲ ਕਰਕੇ ਦਿੰਦੇ ਆ।
ਠੀਕ ਹੈ, ਵਧੀਆ ਤਰੀਕੇ ਨਾਲ ਕਰਕੇ ਦਵਾਂਗੇ।
ਹਾਂਜੀ ਹਾਂਜੀ।
ਹੁਣ ਜਿਵੇਂ ਤੁਸੀਂ ਦੱਸਿਆ ਵੀ ਕੋਠੀਆਂ ਤਿਆਰ ਕਰਦੇ ਹੋ, ਹੁਣ ਉਰੇ ਤਾਂ ਆਪਣੇ ਕੋਲ ਦੇਖਣ ਨੂੰ ਕੁਝ ਨਹੀਂ, ਉਰੇ ਤਾਂ ਤੁਸੀਂ ਕੰਮ ਕਰਦੇ ਹੋ।
ਫਿਰ ਇੱਥੇ ਤਾਂ ਥੋੜਾ ਬਹੁਤਾ ਰੱਖਿਆ ਹੋਇਆ, ਪਹਿਲਾਂ ਕੰਮ ਇੱਥੇ ਬਹੁਤ ਜ਼ਿਆਦਾ ਸੀ, ਹੁਣ ਕੰਮ ਥੋੜਾ ਘਟਣ ਕਰਕੇ ਨਾ ਪਿੰਡਾਂ ਪੁੰਡਾਂ 'ਚ ਵੀ ਅਸੀਂ ਲੇਬਰ ਦਾ ਕੰਮ ਵੀ ਕਰੀ ਜਾਂਦੇ ਆ ਔਰ ਵਿਦ ਮਟੀਰੀਅਲ ਵੀ ਕੰਮ ਕਰੀ ਜਾਂਦੇ ਆ।
ਠੀਕ ਹੈ।
ਉਹ ਨਾ ਅਸੀਂ ਅਸੀਂ ਕੋਠੀ ਰਾੜਵਾ ਪਿੰਡ ਤਿਆਰ ਕੀਤੀ ਆ, ਬਹੁਤ ਬਹੁਤ ਵੱਡੀ ਕੋਠੀ ਤਿਆਰ ਕੀਤੀ।
ਅੱਛਾ, ਫਿਰ ਕੋਠੀ ਦਿਖਾਓਗੇ।
ਹਾਂ, ਕੋਠੀ ਦਿਖਾਵਾਂਗੇ।
ਵੈਸੇ ਜੇ ਗੱਲ ਕਰ ਲਈਏ ਲੇਬਰ ਕਿੰਨੀ ਕੁ ਆਪਣੇ ਕੋਲੇ?
ਲੇਬਰ ਬਥੇਰੀ ਹੈ ਜੀ, ਲੇਬਰ ਤਾਂ ਜਿੰਨਾ ਕੰਮ ਹੁੰਦਾ ਅਗਲੇ ਨਾਲ ਟਾਈਮ ਦੇਵਾਂਗੇ, ਟਾਈਮ ਦੇ ਵਿੱਚ ਹੀ ਅਗਲਾ ਕੰਮ ਨਿਬੇੜ ਦਿੰਦਾ, ਪਹਿਲੇ ਨਿਬੇੜ ਦਿੰਦਾ।
ਪਹਿਲੇ ਨਿਬੇੜਦੇ ਆ।
ਹਾਂ,
ਤੇ ਹੁਣ ਜਿਵੇਂ ਆਪਾਂ ਉਰੇ ਪਹੁੰਚੇ, ਇਹਦਾ ਉਹਨੂੰ ਐਡਰੈਸ ਦਿਖਾਤਾ। ਤੇ ਹੁਣ ਬਾਈ ਜੀ ਕਹਿੰਦੇ ਰਾੜਵਾ ਪਿੰਡ ਇਹਨਾਂ ਨੇ ਕੋਠੀ ਤਿਆਰ ਕੀਤੀ ਆ, ਬੜੀ ਕਮਾਲ ਦੀ ਕੋਠੀ ਆ, ਉੱਥੇ ਚੱਲਦੇ ਆ। ਬਾਈ ਜਿਹੜਾ ਸਾਰਾ ਕੰਮ ਕੀਤਾ ਹੋਇਆ ਤੁਹਾਡਾ ਕੀਤਾ ਹੋਇਆ ਜੀ,
ਇਹ ਸਾਰਾ ਸਾਡਾ ਕੀਤਾ ਹੋਇਆ ਜੀ, ਸਾਰਾ ਟੋਟਲ ਜੋ ਸ਼ੁਰੂ ਤੋਂ ਲੈ ਕੇ ਐਂਡ ਤੱਕ ਕੀਤਾ ਉਹ ਕੰਮ ਆਪਾਂ ਨੇ ਕੀਤਾ, ਸੋ ਜੋ ਵੀ ਕੀਤਾ ਜੀ।
ਜੋ ਵੀ ਕੀਤਾ, ਜਿਵੇਂ ਬੈੱਡਰੂਮ ਤਿਆਰ ਕੀਤੇ ਨੇ ਔਰ ਕਿਚਨ ਤਿਆਰ ਕੀਤੀ ਆ।
ਹਾਂ,
ਦੇਖੋ ਜੀ, ਪੌੜੀਆਂ ਲੱਕੜ ਦੀਆਂ ਚੜਾਈਆਂ ਨੇ ਬਾਈ, ਉਧਰ ਮਾਰਦੀ ਕੈਮਰਾ ਤੇ ਲੁੱਕ ਦੇਖ ਲਓ, ਕਿਉਂਕਿ ਜਿਹੜੀ ਕੋਠੀ ਦੀ ਲੁੱਕ ਹੈ ਉਹ ਕਿਹਦੇ ਨਾਲ ਬਣਦੀ ਹੁੰਦੀ ਆ? ਲੱਕੜ ਦੇ ਕੰਮ ਨਾਲ।
ਲੱਕੜ
ਤੇ ਲੱਕੜ ਦੇ ਕੰਮ ਦੀ ਪੂਰੀ ਛੰਡ ਕੱਢ ਰੱਖੇ ਨੇ ਬਾਈ ਉਹਨਾਂ ਨੇ। ਤੇ ਸਾਨੂੰ ਦਿਖਾ ਦਿਓ ਜੀ ਫਿਰ ਕੰਮ ਬਾਰੇ ਦੱਸੋ ਕਿਵੇਂ ਕਿਵੇਂ ਕੀ ਕੀ ਚੀਜ਼ ਕੀਤੀ ਆ ਤੁਸੀਂ।
ਤੁਹਾਨੂੰ ਆ ਕਿਚਨ ਦਿਖਾ ਦੇਣਾ ਜੀ।
ਚਲੋ ਸਭ ਤੋਂ ਪਹਿਲਾਂ ਆਪਾਂ ਕਿਚਨ ਦੇਖਦੇ ਹਾਂ।
ਹਾਂ, ਜਿਵੇਂ ਕਿਚਨ ਤਿਆਰ ਕੀਤਾ ਜੀ, ਇਹ ਪ੍ਰੋਫਾਈਲ ਪੱਲਾ ਜੀ, ਪ੍ਰੋਫਾਈਲ ਪੱਲਾ ਤਿਆਰ ਕੀਤਾ, ਇਹਦੇ ਵਿੱਚ ਲਾਈਟ ਲੱਗਣੀ ਆ, ਹਾਂ ਜੀ, ਐਲਈਡੀ ਲਾਈਟ ਲੱਗਣੀ ਆ, ਇਹਦੇ ਨਾਲ ਇਹਦੀ ਦੁੱਗਣੀ ਲੁੱਕ ਬਣ ਜਾਣੀ ਹੈ।
ਓਕੇ, ਮਤਲਬ ਹਲੇ ਕੰਮ ਚੱਲ ਰਿਹਾ ਹਨਾ।
ਹਾਂ, ਇਹ ਕੰਮ ਚੱਲ ਰਿਹਾ ਜੀ। ਹਾਂ ਹਾਂਜੀ ਹਾਂਜੀ।
ਤੇ ਜੇ ਆਪਾਂ ਗੱਲ ਕਰੀਏ, ਦੇਖੋ ਜੀ ਕੰਮ ਦਾ ਪਤਾ ਲੱਗਦਾ ਵੀ ਹਾਂ ਕੀਤਾ ਹੋਇਆ, ਸਨਮਾਈਕਾ ਲਾਇਆ ਹੋਇਆ, ਇਹਦੇ ਮਾਰੋ ਕੈਮਰੇ ਦੇ ਵਿੱਚ ਤੁਹਾਨੂੰ ਪਤਾ ਲੱਗਦਾ ਵੀ ਐਨ ਛੰਡ ਕੱਢੇ ਪਏ ਨੇ, ਜਿਹੜੇ ਆਹ ਕੋਨੇ ਕੋਨੇ ਹੁੰਦੇ ਨੇ, ਇੱਥੋਂ ਦੇਖ ਕੇ ਪਤਾ ਲੱਗਦਾ ਕੰਮ ਦਾ ਕਿ ਵੀ ਕਿੰਨਾ ਘੈਂਟ ਕੀਤਾ ਹੋਇਆ। ਤੇ ਆਹ ਦੇਖੋ ਜੀ ਇਹਦੀ ਮਤਲਬ ਜਿਵੇਂ ਹੁਣ ਤੁਹਾਨੂੰ ਨਕਸ਼ੇ ਵਾਲਾ ਨਕਸ਼ਾ ਦੇ ਦਿੰਦਾ ਵੀ ਜੀ ਇਹਨੂੰ ਐਂ ਬਣਾਓ, ਉਵੇਂ ਹੀ ਤਿਆਰ ਕਰਦੇ ਹੋ ਜਾਂ?
ਜਦੋਂ ਨਕਸ਼ੇ ਵਾਲੇ ਤੇ ਕਈ ਚੀਜ਼ਾਂ ਮਾਲਕ ਨੂੰ ਨਹੀਂ ਪਸੰਦ ਆਉਂਦੀਆਂ, ਅਸੀਂ ਉਹਨੂੰ ਦੱਸਦੇ ਜੀ ਇਹ ਆਈਟਮ ਐ ਨਹੀਂ ਐ ਬਣੂਗੀ। ਜਦੋਂ ਉਹ ਨਹੀਂ ਆਉਂਦੀ, ਮਾਲਕ ਨਾਲ ਸਲਾਹ ਮਸ਼ਵਰਾ ਕਰਕੇ ਉਹਨੂੰ ਕੋਈ ਮਾੜਾ ਮੋਟਾ ਰਦੋ ਰਦੋ ਬਦਲ ਵੀ ਕਰ ਲੈਂਦੇ ਹਾਂ।
ਅੱਛਾ, ਜੇ ਤੁਸੀਂ ਮਤਲਬ ਚੇਂਜ ਕਰਨਾ ਹੁੰਦਾ ਉਹਦੇ ਹਿਸਾਬ ਨਾਲ ਤੁਸੀਂ ਚੇਂਜ ਕਰ ਦਿੰਦੇ ਹੋ।
ਉਹ ਹਾਂ, ਉਹ ਮਾਲਕ ਦੇ ਹਿਸਾਬ ਦੇ ਨਾਲ, ਜਿਵੇਂ ਮਾਲਕ ਕਹਿੰਦਾ ਸਾਨੂੰ, ਉਹਦੇ ਹਿਸਾਬ ਨਾਲ ਅਸੀਂ ਚੇਂਜ ਕਰਦੇ ਹਾਂ। ਜਿੰਨਾ ਵੀ ਇਹ ਕਰਨ ਵਾਲਾ ਆਪਾਂ। ਬਹੁਤ ਵੱਡੀ ਕਿਚਨ ਹੈ ਇਹ, ਕਬੀਰ ਦੀ ਕਿਚਨ ਦੇਖ ਕੇ ਕੋਠੀ ਦੇ ਵਿੱਚ ਨਹੀਂ ਹੁੰਦੀ, ਨਹੀਂ ਹੁੰਦੀ ਹੈਗੀ।
ਬਹੁਤ ਵੱਡੀ ਕਿਚਨ ਹੈ। ਹਾਂ,
ਜਿਹੜੀ ਕਿਚਨ ਹੈ ਪੂਰੀ ਵਧੀਆ ਤਰੀਕੇ ਨਾਲ, ਵਧੀਆ ਉਹਦੇ ਨਾਲ ਫੈਵੀਕੋਲ ਲਾ ਕੇ, ਸਰਮੈਕਾ ਲਾ ਕੇ ਕੋਈ ਕੋਰ ਦੇ ਵਿੱਚ ਕੋਈ ਤੁਹਾਨੂੰ ਉਹ ਨਹੀਂ ਲੱਗੂਗਾ ਵੀ।
ਕੋਈ ਚੀਜ਼ ਉਹ ਨਹੀਂ ਲੱਗੂ। ਹਾਂ, ਜਿਵੇਂ ਨਟ ਪੇਚ ਲੱਗੇ ਹੋਏ ਨੇ, ਸਾਰੀ ਚੀਜ਼ ਇੱਕ ਨੰਬਰ ਦੀ ਤਿਆਰ ਕੀਤੀ ਹੋਈ ਹੈ।
ਹਾਂ ਹਾਂ, ਜੇ ਬੰਦੇ ਨੇ ਵੇਚ ਕਰਨੀ ਹੋਊ, ਕਿਸੇ ਨੇ ਵੀ ਵੇਚ ਵੀ ਕਰ ਸਕਦਾ।
ਮਤਲਬ ਇਹ ਆਪਣੇ ਪਿੰਡ ਰਾੜਵਾ ਜਿੱਥੇ ਹਲੇ ਕੰਮ ਚੱਲ ਰਿਹਾ, ਜਿੰਨਾ ਚਿਰ ਸ਼ਿਫਟ ਨਹੀਂ ਕਰਦੇ, ਜਿਹੜੇ ਬੰਦੇ ਨੇ ਆਈਡੀਆ ਵੀ ਲੈਣਾ ਉਹ ਵੀ ਆ ਸਕਦਾ। ਦੇਖੋ ਜੀ ਕੱਲੀ ਕੱਲੀ ਚੀਜ਼ ਜਿਵੇਂ ਆਪਾਂ ਦੇਖਦੇ ਹਾਂ, ਅੰਦਰ ਵੀ ਜਿਹੜਾ ਹੈਗਾ ਇਹਨਾਂ ਕਿਚਨ ਦੇ ਵਿੱਚ ਸਨਮਾਈਕਾ ਲਾਇਆ ਹੋਇਆ ਸਾਰਾ। ਇਹ ਦੇਖੋ ਜੀ, ਇਹ ਵੀ ਚੀਜ਼ ਤੁਸੀਂ ਪਹਿਲੀ ਵਾਰੀ ਦੇਖਦੇ ਹੋਵੋਗੇ ਵੀ ਓਪਨ 'ਚ ਲੱਗੀ ਹੋਈ ਹੈ ਤੇ ਇਹਨੂੰ ਕਵਰ ਕਰਤਾ ਚਾਰਕੋਲ ਲੂਵਰਾਂ ਨਾਲ। ਇਹੀ ਚੀਜ਼ ਦੀ ਲੁੱਕ ਦੇਖ ਲਓ, ਮਤਲਬ ਚਾਰ ਗੁਣਾ ਹੋ ਗਈ ਇਹ ਚੀਜ਼ ਨਾਲ ਹੀ। ਮਤਲਬ ਛੋਟੀ ਛੋਟੀਆਂ ਚੀਜ਼ਾਂ ਅਪਡੇਟਾਂ ਤੁਸੀਂ ਕਰਦੇ ਰਹਿੰਦੇ ਹੋ।
ਬਿਲਕੁਲ, ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਜਿਵੇਂ ਆਪਾਂ ਆਮ ਘਰਾਂ ਦੇ ਵਿੱਚ ਹੁੰਦਾ ਜੋੜੀਆਂ ਪੱਲੇ ਆਪਾਂ ਨੇ ਲਵਾਉਣੇ ਹੁੰਦੇ ਨੇ, ਤੇ ਆਪਾਂ ਹੁਣ ਇਹਨਾਂ ਦੀ ਜੋੜੀਆਂ ਪੱਲਿਆਂ ਦਾ ਕੰਮ ਹੈ ਉਹ ਵੀ ਦਿਖਾਉਂਦੇ ਆ। ਕਿਚਨ ਦੀ ਗੱਲ ਕਰ ਲਈ, ਹੁਣ ਚਾਰ ਮਤਲਬ ਦਾ ਬੈੱਡਰੂਮ ਤਿਆਰ ਕੀਤੇ ਨੇ ਤੁਸੀਂ।
ਚਾਰ ਬੈੱਡਰੂਮ ਤਿਆਰ ਕੀਤੇ ਨੇ। ਜਿਵੇਂ ਹੁਣ ਆਪਾਂ ਅੰਦਰ ਵੜਦੇ ਆ ਵੜਦੇ ਆ, ਇਹ ਮੋਲਡਿੰਗ ਲਾਈ ਆ।
ਹਾਂ ਅੰਦਰ ਹੀ।
ਮੋਲਡਿੰਗ ਡੇਢ ਇੰਚ ਦੋ ਇੰਚ ਹੀ ਹੁੰਦੇ ਆ ਜੀ, ਆਪਾਂ ਚਾਰ ਇੰਚ ਮੋਲਡਿੰਗ ਲਾਈ ਆ।
ਓਕੇ, ਇਹ
ਜਿਵੇਂ ਇਹ ਡਿਜ਼ਾਈਨ ਪਾਇਆ ਜੀ, ਇਹ ਆਰਕੀਟੈਕਟ ਨੇ ਡਿਜ਼ਾਈਨ ਸਾਨੂੰ ਦਿੱਤਾ, ਇਹ ਮਤਲਬ ਵੀ ਉਹਦਾ ਐਮਡੀਐਫ ਦੇ ਉੱਤੇ ਬਣਿਆ ਹੋਇਆ, ਐਮਡੀਐਫ ਬਣਿਆ।
ਐਮਡੀਐਫ ਤੇ ਬਣਿਆ ਹੋਇਆ,
ਇਹ ਤੇ ਹੁਣ ਰੰਗ ਹੋ ਜੂ ਪੂਰਾ ਵਧੀਆ ਤੇ ਇਹਨੇ ਬਹੁਤ ਵਧੀਆ ਲੱਗਣਾ। ਸਰਮਾਇਕਾ ਤੇ ਰੰਗ ਦੋ ਚੀਜ਼ਾਂ ਹੋ ਜਾਣਗੀਆਂ, ਕੰਪੇਅਰ ਹੋ ਜਾਣਗੀਆਂ।
ਤਾਂ ਮਤਲਬ ਆਪਸ ਚ ਕੰਬੀਨੇਸ਼ਨ ਇਹਨੇ ਘੈਂਟ ਬਣਾ ਬਣਾ ਕੇ ਲਾਏ ਨੇ।
ਹਾਂ ਹਾਂਜੀ ਹਾਂ, ਉਸ ਤਰ੍ਹਾਂ ਦੇ ਬੈੱਡ ਅਸੀਂ ਤਿਆਰ ਕੀਤੇ ਨੇ ਪੂਰੀ ਮਿਹਨਤ ਕਰਕੇ, ਪੂਰੀ ਉਹਦੇ ਨਾਲ ਜਦੋਜਹਿਦ ਕਰਕੇ।
ਆਪਾਂ ਫਾਈਵ ਸਟਾਰ ਹੋਟਲਾਂ 'ਚ ਜਾਂਦੇ ਆ ਨਾ, ਉੱਥੇ ਇਸ ਤਰ੍ਹਾਂ ਦੇ ਬੈੱਡ ਤਿਆਰ ਕੀਤੇ ਹੁੰਦੇ। ਹਾਂ, ਮਤਲਬ ਲੁੱਕ ਮਤਲਬ ਐਨ ਪੂਰਾ ਰੀਝ ਲਾ ਕੇ ਕੰਮ ਤੁਹਾਡਾ ਕੀਤਾ ਹੋਇਆ ਤੇ ਤੇ ਮਾਲਕ ਨੇ ਰੀਝ ਲਾ ਕੇ ਕਰਵਾਇਆ।
ਹਾਂ ਬਿਲਕੁਲ, ਪੂਰੀ ਰੀਝ ਲਾ ਕੀਤਾ ਉਹਨਾਂ ਨੇ ਪੂਰਾ, ਮਾਲਕਾਂ ਦਾ ਬਹੁਤ ਹੀ ਜ਼ਿਆਦਾ ਰੀਝ ਲਾ ਕੇ, ਬਹੁਤ ਜ਼ਿਆਦਾ। ਆਹ ਐਲਈਡੀ ਪੈਨਲ ਆ ਗਿਆ ਜੀ। ਇਹ ਇਹ ਦੇਖੋ ਜੀ ਕਿੰਨਾ ਵਧੀਆ ਕੋਈ ਤਰੀਕੇ ਨਾਲ, ਪੂਰੇ ਸਾਫ਼ ਸੁਥਰੇ ਤਰੀਕੇ ਨਾਲ ਕੀਤਾ ਹੋਇਆ।
ਹੂੰ, ਮਤਲਬ ਪੂਰਾ ਸਾਫ ਸੁਥਰੇ ਤਰੀਕੇ ਦੇ ਨਾਲ ਇਹ ਬਣਿਆ ਹੋਇਆ।
ਹਾਂ ਹਾਂ, ਲੈ ਕੇ
ਆਜੋ ਹੁਣ ਆਪਾਂ ਅੰਦਰ ਦਿਖਾਉਂਦੇ ਆ। ਇਹ ਜਿਵੇਂ ਆਹ ਦੇਖੋ ਇੱਕ ਨਵੀਂ ਚੀਜ਼ ਆ, ਜਿਵੇਂ ਅਕਸਰ ਆਪਣੇ ਹੁੰਦਾ।
ਬੋਰਡ ਚੌਦਾਂ ਫੁੱਟ ਚੌੜਾ ਇਹ, ਗਿਆਰਾਂ ਫੁੱਟ ਉੱਚਾ ਜੀ ਇਹ।
ਅੱਛਾ ਜੀ, ਬੱਲੇ ਬੱਲੇ ਬੱਲੇ, ਐਨ
ਮਤਲਬ ਉਹ ਸਾਹਮਣੇ ਜਿਹੜਾ ਕਪਬੋਰਡ ਆ ਉਹ ਛੇ ਫੁੱਟ ਚੌੜਾ ਤੇ ਗਿਆਰਾਂ ਫੁੱਟ ਉੱਚਾ ਜੀ। ਠੀਕ ਹੈ ਜੀ ਗੱਲ।
ਓਕੇ। ਤੇ ਪੱਲਾ ਵੀ ਐ ਹੱਥ ਲਾਏ ਤੇ ਹੀ ਖੁੱਲਦਾ। ਦੇਖੋ ਜੀ,
ਹਾਂ, ਮੈਂ ਕਿਹਾ ਜਿਹੜਾ ਲੱਗਿਆ ਸ਼ੁਰੂ ਤੋਂ ਲੈ ਕੇ ਐਂਡ ਤੱਕ ਕੋਈ ਚੀਜ਼ ਦੇ ਵਿੱਚ ਸਾਨੂੰ ਉਹ ਦਿਖਾ ਦਿਓ ਵੀ ਕਿਤੇ ਪੂਰਾ ਫਰਕ ਹੈਗਾ।
ਅਸੀਂ ਖੁਦ ਜਦੋਂ ਆਏ ਹਾਂ, ਅਸੀਂ ਅਸੀਂ ਦੇਖ ਕੇ ਗਏ ਜੀ ਪਹਿਲਾਂ, ਤਾਂ ਅਸੀਂ ਦੇਖਿਆ, ਸਾਰਾ ਦੇਖਿਆ ਵੀ ਕਿਤੇ ਕੋਈ ਚੀਜ਼ ਲੱਭੇ ਸਾਨੂੰ, ਪਰ ਐਨ ਇੱਕ ਨੰਬਰ ਕਰ ਕੰਮ ਕਰ ਰੱਖਿਆ।
ਹਾਂ
ਆਹ ਬਾਈ ਉਹਨਾਂ ਨੇ ਗਲਾਈ ਤਿਆਰ ਕੀਤੀ ਹੋਈ ਹੈ, ਸ਼ੀਸ਼ਾ ਲਾਇਆ ਹੋਇਆ ਗੋਲ, ਤੇ ਤੁਸੀਂ ਜਦੋਂ ਦੇਖੋਗੇ ਨਾ ਗੋਲਾਈ ਦੇ ਵਿੱਚ ਵੀ ਕੋਰਾਂ ਐਨ ਇੱਕ ਸਾਰ ਦੀਆਂ, ਲਓ ਹੱਥ ਫੇਰ ਕੇ ਦੇਖੋਗੇ ਤਾਂ ਇੱਕ ਸਾਰ ਦੀਆਂ ਕੋਰਾਂ ਬਣਾਈਆਂ ਪਈਆਂ। ਹੁਣ ਮਿਸਤਰੀ ਜੀ, ਜਿਵੇਂ ਕਿਸੇ ਨੇ ਘਰ ਪਾਉਣਾ ਹਨਾ, ਬੰਦਾ ਸੋਚਦਾ ਵੀ ਯਾਰ ਮੈਂ ਲੱਕੜ ਦਾ ਕੰਮ ਕਰਾਉਣਾ, ਠੀਕ ਹੈ ਜੀ, ਤੇ ਹੁਣ ਇੱਕ ਤਾਂ ਠੇਕਾ ਲੈ ਲੈਂਦਾ ਮਿਸਤਰੀ, ਦੂਜਾ ਨੰਬਰ ਲੇਬਰ ਤੇ ਕਰਦਾ ਵੀ ਸਮਾਨ ਘਰਦਿਆਂ ਨੇ ਲਿਆਤਾ, ਤੇ ਆਪਾਂ ਫਿਰ ਕਿਸ ਤਰੀਕੇ ਦੇ ਨਾਲ ਕੰਮ ਕਰਦੇ ਹਾਂ?
ਹਾਂਜੀ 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 ਹਾਂਜੀ। ਜਿਹੜੀ ਇਹ ਕੋਠੀ ਅਸੀਂ ਤਿਆਰ ਕੀਤੀ ਹੈ, ਇਹ ਅਸੀਂ ਇਹਨਾਂ ਨੇ ਸਮਾਨ ਸਾਨੂੰ ਸਾਰਾ ਲਿਆ ਕੇ ਦਿੱਤਾ, ਇਹ ਅਸੀਂ ਲੇਬਰ ਤੇ ਕੀਤੀ ਹੈ।
ਅੱਛਾ ਜੀ, ਠੀਕ ਹੈ।
ਜੇ ਸਾਡੇ ਕੋਲੋਂ ਅਗਲੇ ਨੇ ਵਿਦ ਮਟੀਰੀਅਲ ਲੱਕੜ ਵੀ ਸਾਡੇ ਕੋਲ ਲਵਾ ਕੇ, ਸਾਰਾ ਕੁਝ ਸਾਡੇ ਕੋਲ ਲਵਾ ਕੇ ਉਹ ਵੀ ਅਗਲਾ ਕਰਵਾ ਸਕਦਾ।
ਮਤਲਬ ਤੁਸੀਂ ਸਿਰਫ ਇਹਨਾਂ ਨੂੰ ਠੇਕਾ ਦੇਣਾ, ਇਹਨਾਂ ਨੂੰ ਦੱਸਣਾ ਵੀ ਉਰੇ ਆਹ ਚੀਜ਼ ਲਾ ਦਿਓ, ਉਰੇ ਆਹ ਚੀਜ਼ ਲਾ ਦਿਓ, ਉਹ ਸਾਰੀ ਚੀਜ਼ ਦਾ ਜਿਹੜਾ ਹੁੰਦਾ ਠੇਕਾ ਹੋ ਜਾਂਦਾ।
ਹਾਂ ਬਿਲਕੁਲ ਜੀ, ਉਹ ਉਹ ਠੇਕਾ ਹੋ ਜਾਂਦਾ ਜੀ।
ਠੀਕ ਹੈ ਜੀ।
ਆਹ ਦੇਖੋ, ਆਹ ਐਲਸੀਡੀ ਤਿਆਰ ਕੀਤੀ ਆਪਾਂ ਨੇ ਲੌਬੀ ਲੌਬੀ ਦੇ ਵਿੱਚ।
ਇਧਰ
ਇਹ ਦਸ ਬਾਈ ਅੱਠ ਦੀ ਹੈ ਇਹ।
ਹੂੰ
ਤੇ ਦੇਖੋ ਵੀ ਇਹਦੇ ਇਹਦੇ ਵੀ ਇਕੱਲੀ ਇਕੱਲੀ ਚੀਜ਼ ਜਿਹੜੇ ਇਹ ਰੂਬਲ ਬਣਾ ਕੇ ਲਾਏ ਨੇ, ਜਿਵੇਂ ਇਹ ਵਾਲੇ ਵਾਲੇ ਬਣਾ ਕੇ ਲਾਏ ਨੇ ਇਹ ਵਾਲੇ ਵੀ, ਇਹ ਦੇਖੋ ਵੀ ਕੋਈ ਇਹਦੇ ਦੇ ਆਲੇ ਦੁਆਲੇ ਝੂਠ ਕੋਈ ਕੁਛ ਨਹੀਂ ਹੈਗਾ, ਜੇ ਤੇ ਪੂਰੀ ਸਾਫ਼ ਸੁਥਰੀ ਤਿਆਰ ਕੀਤੀ ਆ।
ਹੂੰ ਹੂੰ ਹੂੰ
ਇਹ ਇਧਰ ਇਹਦੇ ਨਾਲ ਪ੍ਰੋਫਾਈਲ ਪੱਲੇ ਲੱਗ ਗਏ ਜੀ, ਇਹਦੇ ਅੰਦਰਲੇ ਪਾਸੇ ਲਾਈਟਿੰਗ ਹੋ ਜਾਣੀ ਆ।
ਮਤਲਬ ਪੈਨ ਲੱਗ ਗਿਆ, ਇਹਦੇ ਨਾਲ ਪ੍ਰੋਫਾਈਲ ਪੱਲੇ ਲੱਗ ਗਏ।
ਇਹ ਬਹੁਤ ਵਧੀਆ ਲੱਗਣੀ ਲਾਈਟਿੰਗ ਹੋ ਕੇ, ਜਿਵੇਂ ਇਹ ਬਕਸੇ ਨੇ ਇਹਨਾਂ ਦੇ ਅੰਦਰ ਵੀ ਲਾਈਟਿੰਗ ਹੋ ਜਾਣੀ ਆ। ਇਹ ਸਾਰਾ ਬਹੁਤ ਹੀ ਵਧੀਆ ਲੱਗਣਾ ਇਹ ਜਦੋਂ ਇਹ ਕੰਪਲੀਟ।
ਇਹ ਚੀਜ਼ ਦੀ ਲੁੱਕ ਆਉਣੀ ਆ, ਕਿਉਂਕਿ ਜਿਹੜੀ ਜਿਹੜਾ ਪਰਿਵਾਰ ਹੁੰਦਾ ਉਹਨੇ ਜ਼ਿਆਦਾਤਰ ਸਮਾਂ ਲਿਵਿੰਗ ਰੂਮ 'ਚ ਹੀ ਗੁਜ਼ਾਰਨਾ ਹੁੰਦਾ।
ਹਾਂ ਦੇਖੋ ਇੱਕ ਚੀਜ਼ ਹੋਰ ਹੈ ਜੀ, ਤਾਂ ਆਪਾਂ ਆਪਣੇ ਇਹਦੇ ਪ੍ਰੋਫਾਈਲ ਪੱਲੇ ਲਾਏ ਨੇ, ਇਹ ਵੀ ਸਰਮੈਕੇ ਨਾਲ ਕੰਬੀਨੇਸ਼ਨ ਕਰਕੇ ਲਾਏ ਨੇ ਵੀ ਸਰਮੈਕੇ ਨੇ ਤੇ ਕਿਹੜੇ ਜੱਚਣਗੇ ਇਹਦੇ ਨਾਲ। ਪ੍ਰੋਫਾਈਲ ਬਲੈਕ ਵੀ ਆਉਂਦੀ ਆ, ਇਹ ਕਾਪਰ ਵੀ ਆਉਂਦੀ ਆ ਤੇ ਵਾਈਟ ਵੀ ਆਉਂਦੀ ਆ, ਗੋਲਡ ਵੀ ਆਉਂਦੀ ਆ, ਪਰ ਅਸੀਂ ਉਹ ਸਰਮੈਕੇ ਨਾਲ ਕੰਬੀਨੇਸ਼ਨ ਕਰਿਆ ਵੀ ਆਪਾਂ ਨੇ ਸਰਮੈਕੇ ਨਾਲ ਕੰਬੀਨੇਸ਼ਨ।
ਕਿਹੜਾ ਜੱਚੂ ਆ।
ਪੌੜੀ ਵੀ ਸਾਡੇ ਚੜਾਈ ਆ ਜੀ ਇਹ।
ਬੱਲੇ ਬੱਲੇ ਬੱਲੇ,
ਠੀਕ, ਪੌੜੀ ਦੇ ਵਿੱਚ ਜਿਹੜਾ ਪੌੜੀ ਦੇ ਵਿੱਚ ਇੱਧਰ ਸਾਈਡਾਂ ਤੇ ਡਿਜ਼ਾਈਨ ਆ ਗਿਆ, ਡੀਕੋ ਪੇਂਟ ਹੋਣਾ। ਆ ਦੇਖੋ ਇਹ ਪਾਲਸੋਨ ਦੀ ਲੱਗੀ ਹੋਈ ਆ ਤੇ ਇੱਧਰ ਇਹਦੇ ਡੀਕੋ ਪੇਂਟ ਹੋਣਾ। ਇਹ ਡੀਕੋ ਪੇਂਟ ਹੋ ਗਏ, ਬਹੁਤ ਹੀ ਵਧੀਆ, ਇਹਨੂੰ ਚਾਰ ਚੰਦ ਲੱਗ ਜਾਂਦੇ ਵੀ ਇਹ ਬਹੁਤ ਹੀ ਵਧੀਆ ਲੱਗਣੀ ਹੈ, ਬਹੁਤ ਵਧੀਆ ਲੱਗਣੀ ਹੈ।
ਬਹੁਤ ਵਧੀਆ ਲੱਗਣੀ ਆ। ਠੀਕ ਹੈ ਜੀ, ਠੀਕ ਹੈ, ਕਿਉਂਕਿ ਰੀਝ ਦੇ ਨਾਲ ਜਿਵੇਂ ਤੁਹਾਨੂੰ ਦੱਸਿਆ ਬਾਈ ਉਹਨਾਂ ਨੇ ਕੋਠੀ ਤਿਆਰ ਵੀ ਕਰਵਾਈ ਆ। ਤੇ ਲੱਕੜ ਦਾ ਕੰਮ ਦੇਖੋ ਜੀ, ਇਹਦੇ ਤੇ ਜਦੋਂ ਆਪਾਂ ਦੇਖਦੇ ਆ ਨਾ, ਆਹ ਸ਼ੀਸ਼ਾ ਵਗੈਰਾ ਲੱਗਿਆ ਹੋਇਆ ਜੀ,
ਹਾਂ ਇਹ ਇਹ ਬਾਰਾਂ ਐਮ ਐਮ ਦਾ ਸ਼ੀਸ਼ਾ ਲੱਗਿਆ ਹੋਇਆ ਜੀ, ਟਫਨ ਸ਼ੀਸ਼ਾ ਲੱਗਿਆ ਹੋਇਆ ਹੈ।
ਇਹ ਟਫਨ ਸ਼ੀਸ਼ਾ ਲੱਗਿਆ ਹੋਇਆ।
ਹਾਂ ਜੀ, ਬਾਰਾਂ ਐਮ ਐਮ ਦਾ ਸ਼ੀਸ਼ਾ ਲੱਗਿਆ ਹੋਇਆ। ਇਹਦੇ ਪੌੜੀ ਦੇ ਥੱਲੇ ਵੀ, ਅੱਡਿਆਂ ਥੱਲੇ ਵੀ ਐਲਈਡੀ ਲਾਈਟਾਂ ਲਾਈਟਾਂ ਨੇ, ਉਹ ਹਲੇ ਚਾਲੂ ਹੋਣੀਆਂ।
ਅੱਛਾ, ਮਤਲਬ ਹਲੇ ਤਾਂ ਜਿਹੜੀ ਤੁਸੀਂ ਲੁੱਕ ਦੇਖ ਰਹੇ ਹੋ ਅੱਧੀ ਲੁੱਕ ਆ ਕੋਠੀ ਦੀ, ਜਦੋਂ ਤਿਆਰ ਹੋਊਗੀ ਮਤਲਬ ਮਹਿਲ ਵਾਂਗੂ ਲੱਗਣੀ ਆ।
ਅੱਧੀ ਲੁੱਕ ਹੈ, ਇਹ ਬਹੁਤ ਹੀ ਵਧੀਆ ਲੱਗੂਗੀ। ਆ ਦੇਖੋ ਇੱਧਰ ਆ ਕੇ ਦੇਖੋ,
ਇੱਧਰ ਬਾਈ ਮਾਰੀ ਮਾੜਾ ਜਿਹਾ ਕੈਮਰਾ ਕੇ, ਆਹ ਦੇਖੋ ਜੀ,
ਜਦੋਂ ਬੰਦਾ ਉਰੇ ਆ ਕੇ ਖੜਦਾ ਹੈ, ਖੜ ਕੇ ਦੇਖੂਗਾ ਵੀ ਹਾਂ ਇਹ ਕੋਠੀ ਲੁੱਕ ਹੈਗੀ ਆ, ਪੌੜੀ ਦੀ ਲੁੱਕ ਹੈਗੀ ਆ, ਮਿਹਨਤ ਬੋਲਦੀ ਆ ਨਹੀਂ ਬੋਲਦੀ, ਇਹ ਤੁਹਾਨੂੰ ਦੱਸੂਗੇ ਵੀ ਹਾਂ ਮਿਹਨਤ ਬੋਲਦੀ ਆ।
ਪੌੜੀ ਦੀ ਲੁੱਕ ਹੈਗੀ ਹੈ। ਮਤਲਬ ਜਿਹੜਾ ਬੰਦਾ ਵਿਜ਼ਿਟ ਕਰੂ ਦਾ ਕੇ ਦੇਖੂਗਾ ਵੀ ਹਾਂ ਯਾਰ ਕੰਮ ਕੀਤਾ ਹੋਇਆ ਹਨਾ।
ਦੇਖੋ ਅੱਛਾ ਇੱਕ ਇੱਕ ਅਗਲੀ ਹੋਰ ਚੀਜ਼ ਜੀ, ਜਿਵੇਂ ਇਹਦੀ ਟੀਕ ਪਲਾਈ ਲਾਈ ਹੈ, ਇਹ ਟੀਕ ਪਲਾਈ ਲਾਈ ਹੈ, ਇਹਦੇ ਨਾਲ ਕੰਬੀਨੇਸ਼ਨ ਕੀਤਾ ਵੀ ਟੀਕ ਪਲਾਈ ਇਹਦੇ ਨਾਲ ਮੈਚਿੰਗ ਕਰਦੀ ਆ ਵੀ ਪਾਲਸ਼ ਹੋ ਕੇ ਇਹਨੂੰ ਕੰਬੀਨੇਸ਼ਨ ਸਹੀ ਆਊਗੇ।
ਅੱਛਾ ਅੱਛਾ, ਇਹ ਗੇਟ ਇਹ ਗੇਟ ਆ। ਪਹਿਲਾਂ ਤਾਂ ਅਗਰ ਆਪਾਂ ਗੱਲ ਕਰ ਲਈਏ, ਇਹ ਮੇਨ ਗੇਟ ਆ ਕੋਠੀ ਦਾ, ਜਿਹਦਾ weight ਦੇਖ ਲਈਏ ਮੈਨੂੰ ਲੱਗਦਾ ਡੇਢ ਕੁਇੰਟਲ ਦਾ ਹੋਊਗਾ ਗੇਟ।
ਇਹ ਇਹ ਮੇਨ ਗੇਟ ਆ ਕੋਠੇ, ਵੇਟ ਇਹਦਾ ਹੋਊ ਜੀ ਘੱਟੋ ਘੱਟ ਡੇਢ ਕੁਇੰਟਲ ਦਾ ਹੋਊਗਾ। ਹਾਂ ਜੀ ਹਾਂ
ਇਹਦੇ ਵਿੱਚ ਵੀ ਪਤਾ ਲੱਗਦਾ ਕਾਰਾਗਰੀ ਦਾ ਪਤਾ ਲੱਗਦਾ।
ਹਾਂ ਜੀ ਹਾਂ,
ਅਕਸਰ ਆਪਾਂ ਦੇਖਦੇ ਹਾਂ ਗੇਟਾਂ ਦੇ ਵਿੱਚ ਨਾ ਜਿਹੜੇ ਆਹ ਹੈਂਡਲ ਹੁੰਦੇ ਨੇ, ਬਾਜ਼ਾਰੋਂ ਲੈ ਕੇ ਲਾ ਦਿੰਦੇ
ਇਹ ਬਾਜ਼ਾਰੋਂ ਲੈ ਕੇ ਲੋਕ ਲਾਉਂਦੇ ਨੇ, ਇਹ ਅਸੀਂ ਸਾਰੇ ਆਪ ਤਿਆਰ ਕਰਕੇ ਲਾਏ ਨੇ।
ਜਿਹੜੇ ਹੈਂਡਲ ਨੇ। ਅੱਛਾ, ਇਹ ਵੀ ਆਪ ਤਿਆਰ ਕੀਤੇ ਨੇ।
ਇਹ ਵੀ ਹੈਂਡਲ ਅਸੀਂ ਆਪ ਤਿਆਰ ਕੀਤੇ।
ਇਹ ਫਿਰ ਡਿਜ਼ਾਈਨ ਡਿਜ਼ਾਈਨ ਕਿਵੇਂ ਦੇਖਦੇ ਹੋ ਤੁਸੀਂ?
ਇਹ ਡਿਜ਼ਾਈਨ ਸਾਨੂੰ ਇਹ ਮੁੰਡੇ ਇਹਨਾਂ ਦੇ ਜਿਹੜੇ ਹੈਗੇ ਤੇ ਕਰਤਾਰ ਸਿੰਘ ਨੈਟ ਤੋਂ ਕੱਢ ਕੇ ਦੇ ਦਿੰਦਾ ਸੀਗਾ, ਅਸੀਂ ਉਹੀ ਚੀਜ਼ ਇਹਨਾਂ ਨੂੰ ਪ੍ਰੋਵਾਈਡ ਕਰਾ ਦਿੰਦੇ, ਉਹ ਉਹ ਬਣਾ ਕੇ ਦੇ ਦਿੰਦੇ ਵੀ ਆ ਲਓ ਜੀ ਅਸੀਂ ਲਾ ਦਿੱਤੀ।
ਅੱਛਾ, ਉਹ ਚੀਜ਼ ਤੁਸੀਂ ਬਣਾ ਕੇ ਲਾ ਦਿੰਦੇ। ਠੀਕ ਹੈ, ਪਾਲਿਸ਼ ਹੋ ਜਾਣੀ ਆ।
ਇਹਨੂੰ ਪਾਲਿਸ਼ ਹੋ ਜਾਣੀ ਆ, ਇਹ ਉਹ ਉੱਠ ਕੇ ਬਾਹਰ ਆਉਣਗੇ ਜੀ, ਉੱਠ ਕੇ ਬਾਹਰ।
ਜਿਹੜੇ ਰੇਸ਼ੇ ਨੇ ਜਦੋਂ ਪਾਲਿਸ਼ ਹੋ ਜਾਣੇ ਨੇ ਉੱਠ ਕੇ ਆਉਣੇ ਨੇ। ਹਾਂ, ਇਹ ਐ ਨਹੀਂ ਲੱਗਣਾ ਵੀ ਪਲਾਈ ਲੱਗੀ ਹੋਈ ਆ, ਇਹ ਲੱਗੂਗਾ ਵੀ ਲੱਕੜ ਲੱਗੀ ਹੋਈ ਆ।
ਲੱਕੜ ਲੱਗੀ, ਲੱਕੜ ਲੱਗੀ ਪੂਰੀ ਵਧੀਆ, ਉਹਦੇ ਨਾਲ ਕੰਬੀਨੇਸ਼ਨ ਆ ਲੱਕੜ ਦੇ ਨਾਲ।
ਬਾਤ ਹੈ, ਇਹ ਲੁੱਕ ਉਹੋ ਜਿਹੀ ਬਣਾਓਗੇ ਜਿਵੇਂ ਹਿਮਾਚਲ 'ਚ ਨਹੀਂ ਲੱਕੜ ਲਾ ਲਾ ਕੇ ਘਰ ਬਣਾਏ ਹੁੰਦੇ, ਉੱਕਣ ਦੀ ਲੁੱਕ ਦਓਗੇ ਤੁਸੀਂ।
ਹਾਂ ਉਹ ਉੱਪਰਾਂ ਦੀ ਲੁੱਕ ਆਊਗੀ ਜੀ, ਉੱਪਰਾਂ ਦੀ ਲੁੱਕ।
ਠੀਕ ਹੈ, ਗੇਟ ਦੇਖੋ ਜੀ, ਗੇਟ ਵੀ ਪੂਰਾ ਅੱਠ ਫੁੱਟ ਦਾ ਤਾਂ ਗੇਟ ਹੀ ਹੋਊਗਾ।
ਇਹ ਅੱਠ ਫੁੱਟ ਗੇਟ ਆ ਜੀ, ਮੇਨ ਗੇਟ ਤਾਂ ਹੈਗਾ ਇਹ ਸੋਲਾਂ ਫੁੱਟ ਦਾ ਜੀ, ਅੱਧਾ ਗੇਟ ਉੱਪਰ ਫਿਕਸ ਕੀਤਾ, ਅੱਧਾ ਗੇਟ ਖੁੱਲਾ ਕੀਤਾ।
ਅੱਛਾ ਜੀ, ਆਉਂਦੇ ਆ
ਬੈਡਰੂਮ ਦਿਖਾਉਣੇ ਆ, ਜਿਹੜਾ ਇਧਰਲਾ ਬੈਡਰੂਮ ਹੈ, ਆਹ ਐਲਈਡੀ ਪੈਨਲ ਹੈ। ਐਲਈਡੀ ਪੈਨਲ ਦੇ ਵਿੱਚ ਤੁਸੀਂ ਚੈੱਕ ਕਰੋ ਵੀ ਕੱਲੀ ਕੱਲੀ ਕੋਰ, ਜਿਹੜੀ ਕੱਲੀ ਕੱਲੀ ਕੋਰ ਹੈ, ਕੋਈ ਹੈਗੀ ਆ ਵੀ ਕੋਈ ਰੜਕਦੀ ਕਿਤੇ ਕੋਈ ਚੀਜ਼ ਦੀ ਰੜਕਦੀ ਕੋਈ, ਜਿਹੜਾ ਸਰਮੈਕਾ ਔਰ ਦੋ ਦੋ ਸਰਮੈਕਾ ਕੰਬੀਨੇਸ਼ਨ ਕੀਤਾ, ਇਹਨੂੰ ਦੇਖੋ ਵੀ ਕਿੰਨਾ ਵਧੀਆ ਸੈਟਅਪ ਕੀਤਾ।
ਦੇਖਣ ਚ। ਦੇਖੋ ਤੁਸੀਂ, ਬਾਕੀ ਸਾਡੀਆਂ ਗੱਲਾਂ ਤੇ ਨਾ ਜਾਇਓ, ਆਪ ਦੇਖੋ ਵੀ ਕੰਬੀਨੇਸ਼ਨ ਦੇਖੋ। ਆਹ ਸਰਮੈਕਾ ਸਰਮੈਕਾ ਲੱਗਿਆ ਹੋਇਆ, ਇਹਦੇ ਨਾਲ ਇਹਦਾ ਇਹਦਾ ਕੰਬੀਨੇਸ਼ਨ ਕੀਤਾ ਹੋਇਆ, ਮਤਲਬ ਕਿੱਡਾ ਸੋਹਣਾ ਲੱਗਦਾ।
ਇਹ ਡਿਜ਼ਾਈਨ ਵਗੈਰਾ ਫਿਰ ਤੁਹਾਨੂੰ ਨਕਸ਼ੇ ਵਾਲੇ ਦਿੱਤੇ ਹੋਣਗੇ?
ਇਹ ਨਕਸ਼ਾ ਦਿੱਤੇ ਸਾਰੇ ਡਿਜ਼ਾਈਨ ਨਕਸ਼ਾ ਵਾਲਾ ਦਿੰਦਾ ਸੀ ਜੀ।
ਓਕੇ,
ਨਕਸ਼ੇ ਵਾਲੇ ਡਿਜ਼ਾਈਨ ਦੇ ਹਿਸਾਬ ਨਾਲ ਅਸੀਂ ਉਹਨਾਂ ਨੂੰ ਨਕਸ਼ੇ ਵਾਲੇ ਬਣਾ ਕੇ ਫੋਟੋ ਪਾਉਂਦੇ ਜਾਂ ਉਹ ਆ ਕੇ ਵਿਜ਼ਿਟ ਕਰਦਾ ਸੀ, ਕਹਿੰਦੇ ਬਹੁਤ ਵਧੀਆ ਕੰਮ ਕੀਤਾ ਤੁਸੀਂ।
ਅੱਛਾ ਜੀ, ਬਹੁਤ ਅੱਛਾ ਜੀ, ਉਹਨਾਂ ਨੇ ਠੀਕ ਹੈ ਠੀਕ ਹੈ।
ਇਹ ਸਲੀਮ ਨਕਸ਼ੇ ਵਾਲਾ ਮਲੇਰਕੋਟਲੇ, ਇਹ ਇਹ ਉਹਨਾਂ ਦਾ ਨਕਸ਼ਾ ਸਾਰਾ ਜੀ।
ਇਹਦੇ ਵਿੱਚ ਵੀ ਜਿਹੜਾ ਬੈਡਰੂਮ ਬੈੱਡ ਹੈ ਇਹਨਾਂ ਦਾ ਤਿਆਰ ਕੀਤਾ ਹੋਇਆ। ਪਿੱਛੇ ਤੁਸੀਂ ਐ ਦੇਖੋ ਛੋਟੀ ਜਿਹੀ ਨਾ ਮਤਲਬ ਪੱਚਰਾਂ ਵਗੈਰਾ ਲਾ ਕੇ ਲੁੱਕ ਦੇਖੋ ਕਮਰੇ ਦੀ ਕਿੱਡੀ ਸੋਹਣੀ ਬਣਾਈ ਹੋਈ ਹੈ।
ਆ ਦੇਖੋ ਇੱਧਰ ਪ੍ਰੋਫਾਈਲ ਪੱਲਾ ਆ ਗਿਆ,
ਦੇਖੋ ਜੀ, ਕਰੋ ਚੈੱਕ।
ਆਹ ਪ੍ਰੋਫਾਈਲ ਪੱਲਾ ਆ ਗਿਆ ਇਹਦੇ ਕਪਬੋਰਡ ਦੇ ਐਲ ਸੀ ਡੀ ਪੈਨਲ ਦੇ ਵਿੱਚ। ਇਹ ਆ ਰੂਬਲ ਆ ਗਏ, ਚਾਰ ਕੋਲ ਲੱਗੇ ਹੋਏ। ਇਹ ਵਾਲੀ ਪੱਲੇ ਆ ਗਏ। ਪੱਲੇ ਕਿਵੇਂ ਆ ਗਏ? ਪੱਲੇ ਵੀ ਆਰਕੀਟੈਕਟ ਸਾਹਿਬ ਨੇ ਅਪ ਡਾਊਨ ਦਿੱਤੇ ਨੇ ਵੀ ਦੋਨੇ ਪੱਲੇ ਦਿਖਦੇ ਰਹਿਣ ਉਧਰੋਂ ਆਉਂਦੇ ਬੰਦੇ ਨੂੰ, ਦੋਨੇ ਪੱਲੇ ਦਿਖਦੇ ਰਹਿਣ ਵੀ ਆਹ ਪੱਲਾ ਵੀ ਉੱਪਰਲਾ ਵੀ ਦਿਖਦਾ ਵੀ ਇਧਰੋਂ ਆਉਂਦੇ ਪੱਲੇ ਨਹੀਂ ਬਰਾਬਰ ਵੀ ਦੇ ਸਕਦਾ ਸੀ, ਬਰਾਬਰ ਦੇ ਸਕਦੇ, ਪਰ ਨਹੀਂ ਉਹਨਾਂ ਨੇ ਇਹ ਦਿਖਾਇਆ ਵੀ ਇਧਰੋਂ ਪੱਲੇ ਇਹ ਆਹ ਵੀ ਪੱਲਾ ਅਲੱਗ ਖੋਲ, ਉਧਰ ਲੰਬੇ ਪੱਲੇ ਨੇ, ਇਧਰ ਪੱਲੇ ਛੋਟੇ ਨੇ।
ਅੱਛਾ, ਹਾਂ ਬਰਾਬਰ ਦੇ ਹਿਸਾਬ ਨਾਲ। ਹੂੰ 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 ਛੋਟੇ ਮਤਲਬ ਜ਼ਰੂਰਤ ਦੇ ਹਿਸਾਬ ਨਾਲ ਜਿਵੇਂ ਹੁੰਦਾ ਹਨਾ।
ਹਾਂ ਜ਼ਰੂਰ ਦੇ ਹਿਸਾਬ ਨਾਲ।
ਇਹਦੇ ਉੱਪਰ ਜਿਵੇਂ ਉਹ ਬਣ, ਉਹ ਵੀ ਚੀਜ਼ ਦੇਖੋ ਜਿਵੇਂ ਆਪਣੇ ਘਰਾਂ ਦੇ ਵਿੱਚ ਪਹਿਲਾਂ ਬਣੇ ਹੁੰਦੇ ਸੀ ਨਾ ਦਬਕੇ, ਉਹਦੀ ਵੀ ਲੁੱਕ ਦੇਖੋ ਕੰਮ ਕਰਕੇ ਕਿੱਡੀ ਪਿਆਰੀ ਬਣਾ ਰੱਖੀ ਹੈ।
ਹਾਂ ਇਹਦੇ ਇਹਦੇ ਉੱਪਰਲੇ ਪੱਲੇ ਲਾਏ। ਇਹ ਕੰਮ ਅਸੀਂ ਫੜਿਆ, ਜਿਹੜਾ ਵੀ ਕੰਮ ਫੜਦੇ ਆ ਅਸੀਂ ਉਹਨੂੰ ਪੂਰਾ ਕਲੀਅਰ ਕਰਕੇ ਉਸ ਤੋਂ ਬਾਅਦ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਆ ਵੀ ਇਹਦਾ ਕੰਮ ਨਿਬੜੇ, ਕਿਸੇ ਪਾਸੇ ਕੋਈ ਲਾਂਭਾ ਨਾ ਆਵੇ ਕਿਸੇ ਦਾ, ਵੀ ਕੋਈ ਜਦੋਂ ਲਾਂਭਾ ਆ ਗਿਆ ਉਹ ਤਾਂ ਕੰਮ ਕਰਦਾ ਨਾ ਕਰਦਾ ਇੱਕੋ ਗੱਲ ਆ ਉਹਦਾ ਇੱਕ ਹੋਰ
ਓਕੇ, ਇੱਕ ਬਰਾਬਰ ਆ। ਹਾਂ, ਜੇ ਆਪਾਂ ਕੰਮ ਵਧੀਆ ਵੀ ਕੀਤਾ, ਟਾਈਮ ਤੇ ਨਾ ਕੀਤਾ, ਉਹ ਵੀ ਬਹੁਤ, ਕਿਉਂਕਿ ਅੱਜ ਕੱਲ ਟਾਈਮ ਦੀ ਬਹੁਤ ਵੈਲਿਊ ਆ।
ਬਹੁਤ ਵੈਲਿਊ ਜੀ। ਜਿਹੜੇ ਬੰਦੇ ਨੇ ਕੰਮ ਕਰਾਉਣਾ ਉਹ ਵੀ ਪਰੇਸ਼ਾਨ ਹੁੰਦਾ ਜਦੋਂ ਆਪਾਂ ਉਹਨੂੰ ਦੁਬਾਰਾ ਦੁਬਾਰਾ ਹੈਰਾਨ ਕਰਦੇ ਆ।
ਹੂੰ
ਆਹ ਦੇਖੋ ਜੀ, ਇਹ ਐਲਈਡੀ ਪੈਨਲ ਹੈ, ਇਹ ਵੀ ਕੰਬੀਨੇਸ਼ਨ ਦੇਖੋ ਕਿੰਨੀ ਵਧੀਆ ਵਧੀਆ ਤਰੀਕੇ ਨਾਲ ਕਰੀ ਹੈ।
ਓਕੇ, ਇਹਦਾ ਵੀ ਕੰਬੀਨੇਸ਼ਨ ਹਾਂ ਦੇਖੋ ਸਾਰੇ ਪੱਲੇ ਪੁੱਲੇ ਖੋਲ ਕੇ ਜਦੋਂ ਆਪਾਂ ਖੋਲਦੇ ਆ ਨਾ ਤਾਂ ਪਤਾ ਲੱਗਦਾ ਵੀ ਚੀਜ਼ ਲੱਗੀ ਹੋਈ ਆ।
ਹਾਂ ਉਹ ਫਿਰ ਉਹਨਾਂ ਨੇ ਅੱਜ ਦੇ ਸਾਹਿਬ ਨੇ ਸਾਨੂੰ ਇਹ ਜਗ੍ਹਾ ਖਾਲੀ ਦੇ ਦਿੱਤੀ, ਫਿਰ ਉਹਨਾਂ ਨੇ ਖਾਲੀ ਦਿੱਤੀ ਜਗ੍ਹਾ, ਫਿਰ ਅਸੀਂ ਇਹਦੇ ਚ ਕਿਹਾ ਉਹਨਾਂ ਨੇ ਗੱਲ ਕੀਤੀ ਵੀ ਆਪਾਂ ਇੱਥੇ ਨਾ ਮਿਰਰ ਲਾ ਦਿੰਦੇ ਆ।
ਅੱਛਾ ਜੀ,
ਮਿਰਰ ਲਾ ਕੇ ਫਿਰ ਇਹ ਵਧੀਆ ਸਿਸਟਮ ਸੈਟਅਪ ਕਰ ਲਿਆ।
ਹਾਂ
ਫਿਰ ਇਹਨਾਂ ਦੇ ਬੰਦੇ ਰਿਸ਼ਤੇਦਾਰ ਨੇ ਵੀ ਕਿਹਾ ਵੀ ਮੈਨੂੰ ਵੀ ਇਸ ਤਰ੍ਹਾਂ ਬਣਾ ਕੇ ਦਿਓ। ਇਹ ਜੈਕ ਨਾਲ ਖੁੱਲਦਾ ਇਹ, ਇਹਨੂੰ ਬਸ ਥੋੜਾ ਜਿਹਾ ਉਹ ਕਰ ਦਿਓ, ਪੁਸ਼ ਕਰੋ ਬਸ ਇਹ ਆਏ ਖੁੱਲ ਜਾਂਦਾ।
ਉਹ ਬੱਲੇ ਬੱਲੇ ਬੱਲੇ, ਦੇਖੋ ਜੀ ਜਿਵੇਂ ਆਪਣੇ ਘਰੇ ਲੇਡੀਜ਼ ਨੇ ਜ਼ਿਆਦਾਤਰ ਸਮਾਨ ਵਗੈਰਾ ਰੱਖਣਾ ਹੁੰਦਾ ਤਾਂ ਜੈਕ ਸਿਸਟਮ ਲਾਤਾ। ਬੈੱਡ ਦੇਖ ਲਓ ਕਿੱਡਾ ਕਮਾਲ ਦਾ ਬੈੱਡ ਤਿਆਰ ਕੀਤਾ ਹੋਇਆ।
ਹਾਂਜੀ ਹਾਂਜੀ ਹਾਂ ਪੂਰਾ ਵਧੀਆ ਉਹ ਕਰਕੇ ਜੀ, ਮਿਹਨਤ ਕਰਕੇ ਪੂਰੀ ਵਧੀਆ।
ਹਾਂ, ਅੰਦਰ ਵੀ ਸਨਮਾਇਕਾ ਸਰਮੂਕਾ ਲੱਗਿਆ ਹੋਇਆ ਪੂਰਾ ਹੈ ਨਾ।
ਤੇ ਉਹਦੇ ਨਾਲ ਸਰਮੈਕਾ ਅਸੀਂ ਹਰ ਇੱਕ ਚੀਜ਼ ਦੇ ਥੱਲੇ ਵੀ ਬਰਾਬਰ ਵੀ ਮਾਰ, ਜਿਵੇਂ ਹੁਣ ਇਹ ਚੀਜ਼ਾਂ ਬਣੀਆਂ ਨੇ ਇਹਨਾਂ ਦੇ ਬੈਕ ਤੇ ਵੀ ਸਰਮੈਕਾ ਲਾਇਆ ਵੀ ਕੱਲ ਸਿਉਂਖਣ ਲੱਗੇ।
ਹੂੰ ਹੂੰ ਓਕੇ, ਮਤਲਬ ਸਿਉਂਕ ਦੀ ਪੂਰੀ ਨਿਸ਼ਾ ਹੋ ਜਾਂਦੀ ਹੈ।
ਹਾਂ ਪੂਰੀ ਨਿਸ਼ਾ ਕੀਤੀ ਆਪਦੇ ਵੱਲੋਂ, ਬਾਕੀ ਤਾਂ ਰੱਬ ਦੀ ਮਰਜ਼ੀ ਹੈ ਜੀ ਕਿ ਕੀ ਹੋਣਾ ਕਿਵੇਂ ਹੋਣਾ।
ਹਾਂ, ਤੇ ਆਪਾਂ ਬੈੱਡ ਦੀ ਗੱਲ ਕਰ ਰਹੇ ਸੀ, ਦੇਖੋ ਜੀ ਬੈੱਡ ਕਿੱਡਾ ਵਧੀਆ ਤਿਆਰ ਕੀਤਾ ਹੋਇਆ। ਤੇ ਹੁਣ ਜਿਵੇਂ ਤੁਹਾਨੂੰ ਆਪਾਂ ਬੈੱਡ ਦਿਖਾਇਆ ਖੁੱਲਣ ਵਾਲਾ ਹਨਾ, ਪੂਰਾ ਦਾ ਪੂਰਾ ਪੱਲਾ ਜਿਹੜਾ ਖੁੱਲ ਜਾਂਦਾ, ਇਹ ਜਿਵੇਂ ਆਪਣੇ ਨਾਰਮਲ ਘਰਾਂ ਦੇ ਵਿੱਚ ਹੁੰਦੇ ਨੇ, ਇਹ ਉਵੇਂ ਤਿਆਰ ਕੀਤੇ ਹੋਏ ਨੇ। ਦੇਖੋ ਜੀ।
ਇਹ ਇਹ ਜਿਹੜੀ ਚੀਜ਼ਾਂ ਨੇ ਜਿਵੇਂ ਇੱਕ ਮਿਸਤਰੀ ਨੇ ਕਈ ਆਹ ਚੀਜ਼ਾਂ ਦੇ ਸਰਮੈਕਾ ਨਹੀਂ ਲਾਉਂਦੇ ਆ ਜੀ, ਤੇ ਜਾ ਕੇ ਨਾ ਇੱਥੇ ਵੀ ਅਸੀਂ ਸਰਮੈਕਾ ਲਾਇਆ ਵੀ ਨਹੀਂ, ਇਹ ਪੱਟੀ ਵੀ ਜਿਹੜੀ ਹੈਗੀ ਹੈ ਨਾ ਉਹ ਵੀ ਅਸੀਂ ਸਰਮੈਕਾ ਲਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜੀ ਉਹ।
ਅੱਛਾ ਜੀ, ਵੀ ਇੱਕ ਤਾਂ ਹੁੰਦਾ ਦਿਖਾਵੇ ਵਾਲਾ ਕੰਮ, ਦਿਖਾਵੇ ਲਈ ਤਾਂ ਦੇਖਣ ਲਈ ਤਾਂ ਕੰਮ ਇਹਨਾਂ ਦਾ ਸੋਹਣਾ ਲੱਗਦਾ ਹੀ ਲੱਗਦਾ, ਇਹ ਕੰਮ ਅੰਦਰੋਂ ਵੀ ਸੋਲਿਡ ਆ। ਜਿਵੇਂ ਤੁਸੀਂ ਚੀਜ਼ਾਂ ਦਿਖਾਈਆਂ ਨੇ ਸਾਨੂੰ, ਕੋਰਾਂ ਕੋਰਾਂ ਦਿਖਾਈਆਂ ਨੇ, ਉਹ ਬਹੁਤ ਸੋਹਣੀਆਂ ਲੱਗਦੀਆਂ ਨੇ।
ਹਾਂ ਬਿਲਕੁਲ ਜੀ।
ਬੋਰਡ ਦੇਖਦੇ ਇਹਦੇ ਵੀ ਅੰਦਰ ਮਤਲਬ ਹਰ ਇੱਕ ਚੀਜ਼ ਦੇ ਵਿੱਚ ਨਵੀਂ ਟੈਕਨੋਲੋਜੀ ਯੂਜ਼ ਕੀਤੀ ਆ।
ਹਾਂ ਇਹਦੇ 'ਚ ਜੇ ਅਸੀਂ ਮਾਰਬਲ ਸਰਮੈਕਾ ਜਿਵੇਂ ਬਾਹਰ ਬੈਡਰੂਮ ਲੱਗਿਆ ਹੋਇਆ ਉਵੇਂ ਇਹਦੀ ਕੰਬੀਨੇਸ਼ਨ ਕੀਤੀ ਹੈ।
ਹਾਂਜੀ,
ਫਿਰ ਇਹਦੇ ਜਿਹੜੇ ਅੱਜ ਕੱਲ੍ਹ ਲੋਕ ਚੱਲਦੇ ਨੇ, ਪੁਸ਼ ਲੋਕ ਚੱਲਦੇ ਨੇ।
ਅੱਛਾ ਪੁਸ਼ ਲੋਕ ਚੱਲਦੇ ਨੇ।
ਹਾਂ ਪੁਸ਼ ਲੋਕ ਚੱਲਦੇ ਨੇ, ਪੁਸ਼ ਲੋਕ ਹੈ ਇਹ ਲੱਗ ਗਿਆ, ਤੇ ਉਸ ਤੋਂ ਬਾਅਦ ਇਹ ਖੁੱਲ ਗਿਆ। ਇਹ ਇਸ ਤਰ੍ਹਾਂ ਦੇ ਲੋਕ ਨੇ ਸਾਰੇ ਵੀ, ਇਹ ਮਤਲਬ ਕਿ
ਹਾਂ, ਮਤਲਬ ਆਮ ਬੰਦਾ ਨਾਰਮਲ ਮੇਰੇ ਵਰਗਾ ਜਿਵੇਂ ਰਿਸ਼ਤੇਦਾਰੀ 'ਚ ਗਿਆ ਹੋਇਆ, ਇਹ ਲੋਕ ਲੱਗਿਆ ਖੁੱਲਦਾ ਹੀ ਨਹੀਂ ਵੈਸੇ।
ਆ ਖੁੱਲਦੇ ਨਹੀਂ ਹੈਗਾ ਬਸ।
ਐਂ ਸਮਝ ਲਓ ਵੀ ਕੰਮ ਦੇ ਉੱਪਰ ਪੂਰੀ ਰੀਝ ਲਾਈ ਹੋਈ ਆ। ਸਾਨੂੰ ਵੀ ਦੇਖ ਕੇ ਬਹੁਤ ਮਜ਼ਾ ਆਇਆ, ਐਂ ਲੱਗਦਾ ਸੀ ਜਿਵੇਂ ਕਿ ਆਪਾਂ ਕਿਤੇ ਫਾਈਵ ਸਟਾਰ ਹੋਟਲ ਦੇ ਵਿੱਚ ਆਏ ਆ ਨਾ। ਤੇ ਹੁਣ ਇਹਦਾ ਤੁਸੀਂ ਜਿਹੜੇ ਅੱਧੇ ਲੋਕ ਨੇ ਉਹ ਤਾਂ ਡਰਾਤੇ ਨੇ ਵੀ ਯਾਰ ਐਡੀਆਂ ਬੜੀਆਂ ਬੜੀਆਂ ਕੋਠੀਆਂ ਦੇ ਕੰਮ ਕਰਦੇ ਨੇ।
ਹੈ ਨਹੀਂ ਨਹੀਂ, ਅਸੀਂ ਪਹਿਲਾਂ ਵੀ ਛੋਟੀਆਂ ਕੰਮ ਕਰਦੇ ਤੇ ਹੁਣ ਵੀ ਅਸੀਂ ਛੋਟੀਆਂ ਕੋਠੀਆਂ ਕੰਮ ਕਰਦੇ। ਇਹ ਨਹੀਂ ਹੈਗਾ ਛੋਟੀ ਕੋਠੀ ਦਾ ਕੰਮ ਕਰਦੇ, ਵੱਡੀ ਕੋਠੀ ਤਾਂ ਸੌ ਚ ਬਣਾਉਣ ਵਾਲਾ ਇੱਕ ਹੁੰਦਾ, ਨੜਿਨਵੇਂ ਤਾਂ ਛੋਟੀ ਕੋਠੀਆਂ ਹੀ ਬਣਦੀਆਂ, ਨਾਰਮਲ ਐਵਰੇਜ ਕੋਠੀਆਂ ਬਣਦੀਆਂ ਨੇ ਦੋ।
ਠੀਕ ਹੈ, ਆਮ ਨਾਰਮਲ ਐਵਰੇਜ ਲੋਕ ਹੀ ਹੁੰਦੇ ਨੇ। ਉਹਦਾ ਵਿੱਚ ਵੀ ਐਂ ਹੁੰਦਾ ਵੀ ਠੇਕੇ ਤੇ ਕਰਾ ਲਓ ਚਾਹੇ,
ਹਾਂ, ਉਹ ਜਿਵੇਂ ਮਰਜ਼ੀ ਅਗਲਾ ਲੇਬਰ ਤੇ ਕਰਾ ਲਵੇ, ਸਾਡੇ ਕੋਲ ਲੱਕੜ ਲਿਆ ਦੇਵੇ, ਅਸੀਂ ਲੇਬਰ ਤੇ ਵੀ ਕੰਮ ਕਰਦੇ ਨੇ ਆ। ਉਸ ਤੋਂ ਬਾਅਦ ਵਿਦ ਮਟੀਰੀਅਲ ਕੋਲੋਂ ਵਿਦ ਮਟੀਰੀਅਲ ਕਰਾ ਦੇਵੇ।
ਉਹ ਵੀ ਸੇਮ ਚੀਜ਼ ਹੁੰਦੀ ਹੈ।
ਹਾਂ, ਸਾਡੇ ਕੋਲ ਇੱਕ ਚੀਜ਼ ਹੋਰ ਵੀ ਹੁੰਦਾ, ਅਸੀਂ ਯੂ ਪੀ ਵੀ ਸੀ ਦੇ ਜਿਵੇਂ ਕਿਚਨਾਂ ਬਣਦੀਆਂ ਨੇ, ਯੂ ਪੀ ਵੀ ਸੀ ਦੇ ਪੱਲੇ ਬਣਦੇ ਨੇ, ਅਸੀਂ ਉਹ ਵੀ ਤਿਆਰ ਕਰਦੇ ਨੇ।
ਇਹ ਯੂਵੀ ਪੀਵੀਸੀ ਕੀ ਚੀਜ਼ ਹੁੰਦੀ ਹੈ?
ਇਹ ਪਲਾਸਟਿਕ ਹੁੰਦੀ ਆ, ਜਿਵੇਂ ਕੋਠੀਆਂ ਅੱਜ ਕੱਲ੍ਹ ਬਾਹਰ ਬੰਦੇ ਜਾਂਦੇ ਨੇ, ਕੋਠੀਆਂ ਬੰਦ ਕਰਕੇ ਚਲੇ ਜਾਂਦੇ ਨੇ, ਪਾਉਂਦੇ ਨੇ ਕੋਠੀਆਂ ਨੂੰ ਸਿਉਂਖ ਲੱਗੀ ਹੁੰਦੀ ਆ, ਉਹ 'ਚ ਕੋਈ ਉਹੋ ਜਿਹੀ ਇਸ਼ੂ ਨਹੀਂ ਹੈਗਾ ਵੀ ਉਹ 'ਚ ਪਲਾਸਟਿਕ ਵਾਲੇ ਚ ਰੱਖ ਚੱਲਦੀ ਆ, ਉਹ ਵੀ ਅਸੀਂ ਕੰਪਲੀਟ ਤਿਆਰ ਕਰਦੇ ਹਾਂ।
ਹੂੰ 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 ਅੱਛਾ, ਜਿਹੜੇ ਪਲਾਸਟਿਕ ਵਾਲੀਆਂ ਚਗਾਠਾਂ ਚੱਲਦੀਆਂ ਨੇ, ਠੀਕ ਹੈ, ਕੰਪਲੀਟ ਤਿਆਰ ਕਰਕੇ ਦਿੰਦੇ ਆ। ਮਤਲਬ ਇਹਨਾਂ ਦੇ ਸਿਰ ਤੇ ਤਾਂ ਆਏ ਆ, ਜੇ ਤੁਸੀਂ ਕੋਠੀ ਪਾ ਰਹੇ ਹੋ, ਤੁਸੀਂ ਕੰਮ ਕਰਵਾਉਣਾ ਲੱਕੜ ਦਾ, ਇਹਨਾਂ ਦੇ ਸਿਰ ਤੇ ਸਰਾਣੇ ਬਾਂਹ ਦੇ ਕੇ ਸੌਂ ਜਾਓ, ਸਾਰੀ ਜ਼ਿੰਮੇਵਾਰੀ ਜਿਹੜੀ ਤੁਹਾਡੀ ਹੋਊਗੀ ਇਹਨਾਂ ਦੀ ਹੋਊਗੀ।
ਉਹ ਉਹ
ਜੇਕਰ ਤੁਹਾਡਾ ਛੋਟਾ ਕੰਮ ਹੈ, ਮਤਲਬ ਤੁਹਾਡਾ ਛੋਟਾ ਘਰ ਹੈ, ਉਹ ਵੀ ਤੁਸੀਂ ਤਿਆਰ ਕਰਾਉਣਾ ਤਾਂ ਵੀ ਬੇਝਿਜਕ ਇਹਨਾਂ ਕੋਲੇ ਆ ਸਕਦੇ ਹੋ। ਨੰਬਰ ਇਹਨਾਂ ਸਕਰੀਨ ਤੇ ਆਉਂਦਾ, ਤੇ ਕੋਈ ਸਾਈਟ ਵਿਜ਼ਿਟ ਕਰਨੀ ਆ ਤਾਂ ਉਹ ਵੀ ਤੁਹਾਨੂੰ ਕਰਵਾਉਣਗੇ, ਜਿਹਦੇ ਨਾਲ ਤੁਹਾਨੂੰ ਕੰਮ ਦਾ ਆਈਡੀਆ ਬਹੁਤ ਮਿਲ ਜਾਂਦਾ। ਤੇ ਬਾਕੀ ਹੁਣ ਆਪਾਂ ਇਹ ਵਾਅਦਾ ਕਰਦੇ ਹਾਂ ਜੀ ਤੁਹਾਡੇ ਨਾਲ ਬਾਈ, ਉਹਨਾਂ ਨਾਲ ਆਪਾਂ ਜੁੜੇ ਰਹਾਂਗੇ ਤੇ ਜਿਹੜਾ ਹੋਰ ਕੰਮ ਹੈ, ਛੋਟੀਆਂ ਕੋਠੀਆਂ ਦੇ ਕੰਮ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ।
ਉਹ
ਹੋਰ ਵੀ ਅਸੀਂ ਇਹਨਾਂ ਦੇ ਕੰਮ ਵੇਖੇ ਨੇ, ਬਹੁਤ ਵਧੀਆ ਨੇ। ਬਾਕੀ ਬੇਝਿਜਕ ਤੁਸੀਂ ਇਹਨਾਂ ਕੋਲੇ ਆਓ, ਤੁਹਾਡਾ ਪੈਸੇ ਬੰਨਿਓ ਵੀ ਫਾਇਦਾ ਕਰਾਉਣਗੇ ਤੇ ਤੁਹਾਡਾ ਕੰਮ ਵੀ ਪੂਰਾ ਇੱਕ ਨੰਬਰ ਕਰਕੇ ਦੇਣਗੇ। ਵਿਜ਼ਿਟ ਜ਼ਰੂਰ ਕਰੋ ਇਹਨਾਂ ਦੇ ਸ਼ੋਰੂਮ ਤੇ। ਧੰਨਵਾਦ।